NEW WORLD ਆਡਰ ਬਾਰੇ ਪੜ੍ਹਿਆ? ਨਿਊ ਵਰਲਡ ਆਡਰ ਆਇਆ, ਨੀਤੀ ਲੈ ਕੇ ਆਇਆ ਨਵੀਂ। ਕਿਵੇਂ ਆਇਆ ਬਾਈ ਉਹ? ਉਹ ਕਈ ਨੀਤੀਆਂ ਬੜੀਆਂ ਖਤਰਨਾਕ ਨੇ। ਉਹ ਕਹਿੰਦੇ ਪੂਰੀ ਦੁਨੀਆ ਕੈਸ਼ਲੈਸ ਕਰਨੀ ਹੈ। ਕੈਸ਼ਲੈਸ ਤੋਂ ਭਾਵ ਪੂਰੀ ਦੁਨੀਆ ਦੀ ਕਰੰਸੀ ਡਿਜੀਟਲ ਕਰ ਦੇਣੀ ਹੈ। ਜਿੰਨੀਆਂ ਤੁਹਾਡੀਆਂ ਜੇਬਾਂ ਦੇ ਵਿੱਚ ਪੈਸਾ, ਕਾਗਜ਼ ਹੈ, ਇਹ ਬੰਦ ਕਰ ਦੇਣਾ। ਤੁਹਾਡਾ ਲੈਣ ਦੇਣ ਮੋਬਾਈਲਾਂ ਰਾਹੀਂ ਹੋਇਆ ਕਰੂ, ਪੈਸੇ ਮੋਬਾਈਲਾਂ 'ਚ ਆ ਜਾਣੇ ਆ। ਤੁਸੀਂ ਕਰਨ ਵੀ ਲੱਗ ਗਏ, ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਬਿੱਲ ਭਰਦੇ ਹੋ, ਤੇਲ ਪਵਾਉਂਦੇ ਹੋ, ਤਾਂ ਮੋਬਾਈਲਾਂ ਰਾਹੀਂ ਪੈਸੇ ਕਟਾਉਣ ਲੱਗ। ਜਦੋਂ ਪੂਰੀ ਦੁਨੀਆ ਦਾ ਸਾਰੀ ਕਰੰਸੀ ਡਿਜੀਟਲ ਹੋ ਗਈ, ਪੂਰੀ ਦੁਨੀਆ ਕੈਸ਼ਲੈਸ ਹੋ ਗਈ, ਜੇਬਾਂ ਦੇ ਵਿੱਚੋਂ ਆਹ ਕਾਗਜ਼ ਬੰਦ ਹੋ ਗਿਆ, ਖਤਮ ਹੋ ਗਿਆ, ਤੁਹਾਡੇ ਬੈਂਕਾਂ ਦੇ ਖਾਤੇ, Aadhaar card, PAN card, voter card ਸਾਰੇ ਅਟੈਚ ਕਰਤੇ, ਜੋੜ ਤੇ ਤੁਹਾਨੂੰ ਐਬਸੋਲੂਟ ਗੁਲਾਮ ਬਣਾਉਣਗੇ। ਤੁਸੀਂ ਕੋਈ ਆਪਣੇ ਹੱਕ ਦੀ ਗੱਲ ਕਰਨ ਉੱਠੋਗੇ, ਚਾਰ ਬੰਦੇ ਉੱਥੋਂ ਉੱਠ ਕੇ ਧਰਨੇ ਤੇ ਜਾਓਗੇ, ਕੋਈ ਮੁਜ਼ਾਹਰਾ ਕਰੋਗੇ, ਉਦੋਂ ਖਾਤਾ ਬੰਦ ਕਰ ਦਿਆ ਕਰਨਗੇ। ਕਰੋਨਾ ਆਇਆ, ਕਰੋਨੇ ਵੇਲੇ ਅਸੀਂ ਬਹੁਤ ਪਿੱਟੇ ਵੀ ਉਹ ਤੁਸੀਂ ਟੀਕੇ ਨਾ ਲਵਾਓ, ਟੀਕੇ ਨਾ ਲਵਾਓ। ਮੇਰੀਆਂ YouTube ਤੇ ਵੀਡੀਓ ਕੱਢ ਕੇ ਸੁਣਿਓ। ਲੋਕ ਕਹਿੰਦੇ ਤੂੰ ਕਿੱਥੋਂ ਡਾਕਟਰ ਆ ਗਿਆ, ਅਸੀਂ ਤਾਂ ਮਰ ਜਾਂਗੇ ਕਰੋਨੇ ਟੀਕੇ ਨਾ ਲਵਾਏ ਤਾਂ। ਡਾਕਟਰ ਅਮਰ ਸਿੰਘ ਆਜ਼ਾਦ YouTube ਤੇ ਭਰਿਓ, ਪਿੱਛੇ ਜਿਹੇ ਉਹਦੀ ਮੌਤ ਹੋ ਗਈ, ਉਹਨੇ ਬਹੁਤ ਰੌਲਾ ਪਾਇਆ ਵੀ ਟੀਕੇ ਨਾ ਲਵਾਓ ਕਰੋਨੇ ਦੇ। ਇਹ ਜਿਹੜੀ ਵੈਕਸੀਨ ਲਾ ਰਹੇ ਨੇ, ਇਹ ਵਾਇਰਸ ਤੁਹਾਡੇ ਅੰਦਰ ਛੱਡਣਗੇ ਕੋਈ ਨਾ। ਅੱਜ ਵੀਹ ਤੀਹ ਸਾਲ ਦੇ ਮੁੰਡੇ ਦੀ ਅਚਾਨਕ ਅਟੈਕ ਨਾਲ ਮੌਤ ਹੋ ਜਾਂਦੀ ਹੈ, ਸਡਨ ਡੈਥ ਕਹਿੰਦੇ ਆ ਜਿਹਨੂੰ, ਉਹ ਟੀਕਿਆਂ ਕਰਕੇ ਹੋਣ ਲੱਗ ਗਈ। ਹੁਣ ਤਾਂ ਇੰਗਲੈਂਡ ਦੇ ਵਿੱਚ, ਅਮਰੀਕਾ 'ਚ ਕਿੰਨਾ ਰੌਲਾ ਪਿਆ ਹੋਇਆ, ਸੁਣੀ ਖਬਰ ਭਾਈ ਸਾਰਿਆਂ ਨੇ। ਸਾਡੇ ਮੁੰਡੇ ਕਹਿੰਦੇ ਕੰਮ ਹੀ ਹੈ ਨਹੀਂ, ਬਾਹਰ ਨੂੰ ਭੱਜ ਰਹੇ ਆ। ਆਪਾਂ ਮੁਟਿਆਰ ਕੁੜੀ ਗਵਾਂਢੀਆਂ ਦੇ ਨਹੀਂ ਭੇਜਦੇ, ਨਾਲੇ ਚਾਚੇ ਤਾਏ ਦਾ ਘਰ ਹੀ ਹੁੰਦਾ ਗਵਾਂਢ 'ਚ। ਉਹ ਸੱਤ ਸਮੁੰਦਰੋਂ ਪਾਰ ਕੱਲੀਆਂ ਕੁੜੀਆਂ ਭੇਜਣ ਲੱਗ ਗਏ, ਕਹਿੰਦੇ ਨਸ਼ਾ ਹੀ ਬਹੁਤ ਹੈ। ਉਹ ਉੱਥੇ ਤਾਂ ਲੀਗਲ ਹੈ, ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਆ ਨਸ਼ੇ ਨੂੰ। ਸਾਡੇ ਮੁੰਡੇ ਕਹਿੰਦੇ ਕੰਮ ਨਹੀਂ। ਯੂਪੀ ਬਿਹਾਰ ਤੋਂ ਚੱਲ ਕੇ ਬੰਦੇ ਆਉਂਦੇ ਆ, ਕੱਲੀ ਦਿਹਾੜੀ ਦੇ ਸਿਰ ਤੇ ਲੁਧਿਆਣੇ ਵਰਗੇ ਸ਼ਹਿਰਾਂ 'ਚ ਕੋਠੀਆਂ ਪਾ ਕੇ ਪਲਾਟ ਲੈ ਗਏ, ਜ਼ਮੀਨਾਂ ਲਈ ਜਾਂਦੇ ਆ। ਆ ਇੱਥੇ ਮੈਂ ਗਿਆ ਬੀਬੀ ਵਾਲੇ, ਉਹ ਕਹਿੰਦੇ ਬਾਈ ਇੱਥੇ ਸਾਡੇ ਪ੍ਰਵਾਸੀਆਂ ਨੇ ਕਲੋਨੀ ਲਈ ਆ, ਨੌ ਹਜ਼ਾਰ ਰੁਪਏ ਦਾ ਗਜ ਦਾ ਰੇਟ ਹੈ, ਸਾਰੀ ਕਲੋਨੀ ਉਹਨਾਂ ਨੇ ਖਰੀਦ ਲਈ। ਆਪਣੇ ਕਹਿੰਦੇ ਕੰਮ ਨਹੀਂ। ਮੈਂ ਬਰੇਟੇ ਕੋਲੇ ਗਿਆ ਬਹਾਦਰਪੁਰ ਪਿੰਡ ਪਰਸੋਂ, ਉਹ ਕਹਿੰਦੇ ਬਾਈ ਸਾਡੇ ਇੱਥੇ ਇੱਕ ਪ੍ਰਵਾਸੀ ਸੀ, ਰੇਹੜੀ ਲਾਉਂਦਾ ਸੀ ਗੋਲਗੱਪਿਆਂ ਦੀ, ਚਾਲੀ ਲੱਖ ਦੀ ਤਾਂ ਦੁਕਾਨ ਲਈ ਹੈ, ਅੱਸੀ ਲੱਖ ਘਰ ਤੇ ਲਾਇਆ। ਸਾਡੇ ਵਾਲੇ ਕਹਿੰਦੇ ਕੰਮ ਨਹੀਂ। ਸਾਡਾ ਕੁੱਲ ਕੰਮ ਗਰੀਬਾਂ ਦਾ, ਮਜ਼ਦੂਰਾਂ ਦਾ, ਸਾਰਾ ਇਹਨਾਂ ਨੇ ਆਏ ਖੋਹ ਲਿਆ। ਆ ਸਿਵੀਆਂ ਗਿਆ ਮੈਂ ਇੱਕ ਦਿਨ, ਗਿੱਲ ਪੱਤੀ ਤੇ ਸਿਵੀਆਂ, ਇਹ ਕਹਿੰਦੇ ਬਾਈ ਇੱਥੇ ਰੇਹੜੀ ਲਾਉਂਦੇ ਆ ਬਠਿੰਡੇ ਨਹਿਰ ਦੇ ਉੱਤੇ, ਆ ਪ੍ਰਵਾਸੀ ਰੇਹੜੀ ਲੱਗਣ ਦੇ ਸਾਡੀ। ਛਿੱਤਰ ਮਾਰਨ ਲੱਗ ਗਏ ਸਾਡੇ ਬੰਦਿਆਂ ਦੇ ਆ ਕੇ। ਕੁੱਲ ਰੁਜ਼ਗਾਰ ਗਰੀਬਾਂ ਦਾ ਭੱਠਿਆਂ ਤੇ, ਕਾਰਖਾਨਿਆਂ ਤੇ, ਟੋਲ ਪਲਾਜ਼ਿਆਂ ਤੇ, ਮੰਡੀਆਂ 'ਚ, ਉੱਥੇ ਸਾਰੇ ਆ ਕੇ ਬਹਿ ਗਏ।